ਰੇਡੀਓ ਅੱਜ ਦੀ ਆਵਾਜ਼ ਤੁਸੀਂ ਸੁਣਦੇ ਹੋ ਤੇ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ ਡਬਲਯੂ ਐਸ ਓ ਤੋਂ ਸਰਦਾਰ ਬਲਪ੍ਰੀਤ ਸਿੰਘ ਦੇ ਨਾਲ। ਕੈਨੇਡਾ ਦੇ ਵਿਦੇਸ਼ ਮੰਤਰੀ ਅਨੀਤਾ ਆਨੰਦ ਇਸ ਸਮੇਂ ਅਫੀਸ਼ੀਅਲ ਤੌਰ ਤੇ ਅਫੀਸ਼ੀਅਲ ਵਿਜ਼ਿਟ ਤੇ ਨੇ, ਆਪਾਂ ਕਹਿ ਸਕਦੇ ਹਾਂ ਇੰਡੀਆ ਦੇ ਦੌਰੇ ਤੇ ਨੇ, ਜਿੱਥੇ ਉਹ ਇੰਡੀਆ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਅਤੇ ਇੰਡੀਆ ਦੇ ਪੀਐਮ ਮੋਦੀ ਨਾਲ ਵੀ ਮੁਲਾਕਾਤ ਕੀਤੀ ਹੈ। ਇਹ ਪਹਿਲੀ ਵਾਰੀ ਹੈ ਕਿ ਉਹ as a minister, foreign minister India 'ਚ ਗਏ ਨੇ। ਸੋ ਜਿੱਥੇ ਵੱਖ-ਵੱਖ ਇਸ਼ੂਜ਼ 'ਤੇ ਗੱਲਬਾਤ ਹੋ ਰਹੀ ਆ, ਖਾਸ ਕਰਕੇ ਆਪਾਂ ਦੇਖਦੇ ਹਾਂ ਕਿ ਪੋਲਿਟਿਕਸ ਦੀ ਗੱਲ ਆ, ਸ਼ੇਅਰਡ ਵੈਲਿਊ ਦੀ ਗੱਲ ਆ, ਹੋਰ ਵੀ ਬਹੁਤ ਸਾਰੇ ਇਸ਼ੂ ਨੇ। ਆਪਾਂ ਬਲਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਸਬਸਕ੍ਰਾਈਬ ਕਰ ਸਕਦੇ ਹੋ, ਅੱਜ ਦੀ ਆਵਾਜ਼ ਟੋਰਾਂਟੋ, ਅਤੇ ਫੇਸਬੁੱਕ ਤੋਂ ਬਿਨਾਂ ਇੰਸਟਾਗ੍ਰਾਮ, ਟਿਕਟੋਕ, ਰੰਬਲ 'ਤੇ ਵੀ ਜਾ ਕੇ ਦੇਖ ਸਕਦੇ ਹੋ, ਆਈ ਪੀ ਟੀ ਵੀ 'ਤੇ ਵੀ। ਸਰਦਾਰ ਬਲਪ੍ਰੀਤ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਦ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਇੱਕ ਸਾਲ ਪਹਿਲਾਂ thanks giving ਵਾਲੇ ਦਿਨ ਜਿਹੜੀ ਆਰ ਸੀ ਐਮ ਪੀ ਨੇ, ਕੈਨੇਡਾ ਦੇ ਸਿਕਿਉਰਿਟੀ ਐਡਵਾਈਜ਼ਰ ਨੇ ਜਾਂ ਇੱਥੇ ਦੇ ਅਫੀਸ਼ੀਅਲ ਨੇ ਅਨਾਉਂਸਮੈਂਟ ਕੀਤੀ ਸੀ ਕਿ ਲਾਰੈਂਸ ਬਿਸ਼ਨੋਈ ਦਾ ਜਿਹੜਾ ਸੰਬੰਧ ਆ ਇੰਡੀਆ ਦੀ ਜਿਹੜੀ ਹੋਮ ਮਿਨਿਸਟਰੀ ਦੇ ਨਾਲ ਆ। ਸੋ ਸੰਬੰਧ ਕਾਫੀ ਖਰਾਬ ਵੀ ਹੋਏ ਸਨ ਅਤੇ ਡਿਪਲੋਮੈਟ ਐਕਸਪੈਲਡ ਵੀ ਕੀਤੇ ਗਏ। ਹਰਦੀਪ ਸਿੰਘ ਨਿੱਜਰ ਮਰਡਰ ਦੀ ਆਪਾਂ ਗੱਲ ਕਰਦੇ ਹਾਂ ਅਤੇ ਇੰਡੀਆ ਦਾ ਟਰਾਂਸਨੈਸ਼ਨਲ ਜਿਹੜਾ ਰਿਪਰੈਸ਼ਨ ਆ ਉਹ ਅਜੇ ਵੀ ਐਗਜ਼ਿਸਟ ਕਰਦਾ ਜਾਂ ਹੋਰ ਮੁੱਦੇ ਨੇ। ਜਿਹੜਾ ਅੱਜ ਜਾਂ ਬਾਰਾਂ ਤੋਂ ਚੌਦਾਂ ਅਕਤੂਬਰ ਤੱਕ ਇੰਡੀਆ ਦੇ ਵਿਦੇਸ਼ ਮੰਤਰੀ ਦੀ ਵਿਜ਼ਿਟ ਆ, ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਲੈ ਰਹੇ ਹੋ? ਕਾਫੀ ਸਾਰੇ ਇਸ਼ੂ ਨੇ, ਇੱਕ ਜਿਹੜੀ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੇ ਫੈਸਲੇ ਕੀਤੇ ਜਾਣਗੇ, ਟ੍ਰੇਡ ਦੀ ਗੱਲ ਆ, ਪੋਲਿਟਿਕਸ ਦੀ ਗੱਲਬਾਤ ਹੈ, ਕ੍ਰਿਟੀਕਲ ਮਿਨਰਲ ਦੀ ਗੱਲ ਆ, ਏ ਆਈ ਦੀ ਇਸ਼ੂਜ਼ ਨੇ। ਹਾਂਜੀ, ਕਿਸ ਤਰੀਕੇ ਨਾਲ ਦੇਖਦੇ ਹੋ? ਤੇ ਸੁੱਖ ਧਾਲੀਵਾਲ ਸਾਹਿਬ ਦਾ ਬਿਆਨ ਹੈ। ਹਾਂਜੀ।
ਹਾਂਜੀ, ਸੋ ਅੱਜ ਦਾ ਜਿਹੜਾ ਬਿਆਨ ਜਦੋਂ ਆਪਾਂ ਧਿਆਨ ਨਾਲ ਪੜ੍ਹੀਏ ਤਾਂ ਉਹ ਲਿਖਿਆ ਕਿ ਇਹ ਜਿਹੜੀ ਜੋ ਆਪਾਂ ਕਹਿੰਦੇ ਇੰਡੀਆ ਤੇ ਕੈਨੇਡਾ ਨੇ ਹੁਣ ਅੱਗੇ ਵਧਣਾ ਹੈ ਰਿਲੇਸ਼ਨਸ਼ਿਪ ਨਾਲ,
ਹੂੰ ਹੂੰ
ਪੜ੍ਹ ਕੇ ਸੁਣਾ, based on mutual respect, shared democratic values, the rule of law, to upholding the principles of sovereignty and territorial integrity. ਇਹ ਗੱਲ ਸਮਝ ਨਹੀਂ ਲੱਗਦੀ ਕਿ ਸਾਨੂੰ ਬਿਲਕੁਲ ਹੀ ਮੂਰਖ ਸਮਝਦੇ ਨੇ। ਬਿਲਕੁਲ ਇੱਕ ਸਾਲ ਪਹਿਲਾਂ thanks giving ਡੇ ਵਾਲੇ ਦਿਨ ਇੱਕ ਵੱਡੀ ਪ੍ਰੈਸ ਕਾਨਫਰੰਸ ਬੁਲਾਈ, ਜਿਸ ਵਿੱਚ ਉਹਨਾਂ ਨੇ ਕਿਹਾ ਅਸੀਂ ਉਹਨਾਂ ਨੂੰ ਕੈਨੇਡਾ ਵਿੱਚ ਇਜੈਕਟ ਕਰ ਰਹੇ ਹਾਂ ਤੇ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਉਹ ਕ੍ਰਾਈਮ ਦੇ ਵਿੱਚ ਇਨਵੋਲਵ ਨੇ, ਸਿੱਖਾਂ ਨੂੰ ਟਾਰਗੇਟ ਕਰ ਰਹੇ, ਲਿੰਕ ਨੇ। ਬਿਸ਼ਨੋਈ ਗੈਂਗ ਨੂੰ ਤਾਂ ਇਹਨਾਂ ਨੇ ਬੈਨ ਕਰਤਾ ਪਿਛਲੇ ਹਫਤੇ, ਬਟ ਬੈਨ ਵਾਲੇ ਅਨਾਉਂਸਮੈਂਟ ਲਿਖਿਆ ਹੀ ਨਹੀਂ ਕਿ ਅਸੀਂ ਇਸ ਕਰਕੇ ਕੀਤਾ ਕਿ ਇੰਡੀਆ ਦੇ ਪਿੱਛੇ ਤੇ ਅੱਜ ਇੱਕ ਸਾਲ, ਬਿਲਕੁਲ ਇੱਕ ਸਾਲ ਬਾਅਦ ਚ ਉਹ ਹੁਣ shared rule of law ਵੀ ਆਪਾਂ ਇਕੱਠਿਆਂ ਨੇ ਆਪਾਂ ਮਤਲਬ ਅਪਹੋਲਡ, ਮਤਲਬ ਇਹ ਸਾਨੂੰ ਬਿਲਕੁਲ ਹੀ ਮੂਰਖ ਸਮਝਦੇ ਨੇ। ਤੇ ਹੈਰਾਨੀ ਦੀ ਗੱਲ ਇਹ ਵੀ ਆ ਕਿ ਜਿਹੜੇ ਕਰ ਰਹੇ ਨੇ, ਸਾਡੀ ਫੋਰਨ ਮਿਨਿਸਟਰ ਵੀ ਉੱਥੇ ਬੈਠੀ ਆ ਤੇ ਤਾਲਿਬਾਨ ਦਾ ਵੀ ਫੋਰਨ ਮਿਨਿਸਟਰ ਉੱਥੇ ਬੈਠਾ ਹੈ। ਉਹ ਇਕੱਠੇ ਹੀ ਉਹ ਕਹਿ ਰਹੇ ਨੇ ਕਿ ਵੀ ਸਾਡੀ ਸਾਂਝ ਆ ਤੇ ਕੈਨੇਡਾ ਨਾਲ ਵੀ ਸਾਡੀ ਸਾਂਝ ਆ। ਹੁਣ ਮੈਂ ਪੁੱਛਦਾ ਕਿਹਦੇ ਨਾਲ ਆ? ਨਾਲ ਆ ਤਾਂ ਫਿਰ ਚਲੋ ਮੈਂ ਸਮਝਦਾ ਹਾਂ, ਜੇ ਤਾਲਿਬਾਨ ਨਾਲ ਆ ਤਾਂ ਦੋਨੋਂ ਨਾਲ ਹੀ ਸ਼ੇਅਰਡ ਵੈਲਿਊਜ਼ ਨੇ।
ਹੂੰ ਹੂੰ
ਸਾਰੇ ਜਿਹੜੇ ਮੈਥ ਸਮਝਦੇ ਨੇ, ਜੇ A equal to A equal ਆ ਤਾਂ ਫਿਰ ਤਾਂ ਕੈਨੇਡਾ ਦੇ ਵੈਲਿਊ ਵੀ ਤਾਲਿਬਾਨ ਦੇ ਨਾਲ ਮੈਚ ਕਰਦੇ ਹੋਣਗੇ। ਇਹ ਤਾਂ ਬਿਲਕੁਲ ਹੀ ਨੌਨਸੈਂਸ ਗੱਲਾਂ ਨੇ। ਸਾਨੂੰ ਆਪ ਸ਼ਰਮ ਆਉਣੀ ਚਾਹੀਦੀ ਐਜ਼ ਅ ਕੰਟਰੀ ਆਪਾਂ ਕੀ ਕਰ ਰਹੇ ਹਾਂ, ਪਰ ਇਹਨੂੰ ਸ਼ਰਮ ਕੋਈ ਨਹੀਂ ਆਉਂਦੀ। ਤੇ ਆਪਾਂ ਹੁਣ ਕੀ ਕਹਿ ਸਕਦੇ ਹਾਂ। ਹਾਂ, ਤਾਂ ਜ਼ਰੂਰ ਮਾਰਿਆ ਟਵਿੱਟਰ ਦੇ ਉੱਤੇ ਸੁੱਖ ਧਾਲੀਵਾਲ, ਜਿਸ ਤਰ੍ਹਾਂ ਪਾਇਆ ਕਿ ਅੱਗੇ ਵਧਣਾ, ਟ੍ਰੇਡ ਬਹੁਤ ਇੰਪੋਰਟੈਂਟ ਹੁੰਦੀ ਆ, ਪਰ ਡਿਫੈਂਡਿੰਗ ਦਾ ਰਾਈਟਸ ਉਹ ਆਪਾਂ ਮਤਲਬ ਜ਼ਰੂਰੀ ਆਪਾਂ ਸਮਝੀਏ।
ਹੂੰ ਹੂੰ ਜਿਵੇਂ ਤੁਸੀਂ ਗੱਲ ਕੀਤੀ ਹੈ ਅਫਗਾਨਿਸਤਾਨ ਦੇ ਨਾਲ ਸ਼ੇਅਰਡ ਵੈਲਿਊ ਦੀ ਵੀ ਗੱਲਬਾਤ ਹੋ ਰਹੀ, ਇੰਡੀਆ ਦੀ ਵੈਸੇ ਆਪਣੇ ਨੇਬਰ ਜਿਹੜੇ ਕੰਟਰੀਜ਼ ਨੇ ਬਹੁਤ ਬਹੁਤੀ ਬਣਦੀ ਨਹੀਂ ਆ।
ਚਲੋ ਇਸ ਤਰ੍ਹਾਂ ਹੀ।
ਹੁਣ ਅਫਗਾਨਿਸਤਾਨ ਦੇ ਜਿਹੜੇ ਵਿਦੇਸ਼ ਮੰਤਰੀ ਨੇ ਅੰਮ੍ਰਿਤਸਰ ਵਿੱਚ ਵੀ ਨੇ, ਉਹ ਕਹਿ ਰਹੇ ਨੇ ਅਸੀਂ ਜੀ ਆਈਸਿਸ ਆ ਬਾਈਕਾਟ ਕਰ ਦਿੱਤੀ ਆ ਵੀਹ ਸੌ ਇੱਕੀ ਜਦੋਂ ਅਸੀਂ ਹੋਂਦ ਵਿੱਚ ਆਏ ਆ। ਹੁਣ ਆਈਸਿਸ ਦਾ ਜਿਹੜੀ ਆਈਸਿਸ ਖੁਰਾਸਾਨ ਆ, ਜਾਂ ਹੁਣ ਆਪਾਂ ਦੇਖਦੇ ਹਾਂ ਕਿ ਇਹ ਜਿਹੜੀ ਸ਼ੇਅਰਡ ਵੈਲਿਊ ਹੈ, ਇਹ ਜਿਹੜਾ ਇਸ ਸਮੇਂ ਵਿਦੇਸ਼ ਮੰਤਰੀ ਮੁੱਤਕੀ ਉਸ ਸਮੇਂ ਦੇਖਿਆ ਜਾ ਕਿ ਇਹ ਨੋ ਫਲਾਈ ਲਿਸਟ 'ਤੇ ਵੀ ਸੀ। ਯੂਨਾਈਟਿਡ ਨੇਸ਼ਨ ਨੇ ਇਹਨਾਂ ਦੇ ਜਿੰਨੇ ਵੀ ਬਹੁਤ ਸਾਰੇ ਤਾਲਿਬਾਨ ਦੇ ਮਿਨਿਸਟਰ ਨੇ ਉਹਨਾਂ ਨੂੰ ਅੱਤਵਾਦੀ ਐਲਾਨਿਆ ਹੋਇਆ ਸੀ। ਅਜੇ ਤੱਕ ਕਿਸੇ ਦੇਸ਼ ਨੇ ਮਾਨਤਾ ਨਹੀਂ ਦਿੱਤੀ। ਜਿਨ੍ਹਾਂ ਨੂੰ ਮਾਨਤਾ ਨਹੀਂ ਵੀ ਦਿੱਤੀ ਉਹਨਾਂ ਨੂੰ ਵੀ ਰੈੱਡ ਕਾਰਪੇਟ ਪਾਈ ਜਾ ਰਹੀ ਹੈ। ਦੂਜੇ ਪਾਸੇ ਜਦੋਂ ਸਿੱਖਾਂ ਦਾ ਮੁੱਦਾ ਆਉਂਦਾ, ਜਿਹੜੇ ਡੈਮੋਕ੍ਰੈਟਿਕ ਢੰਗ ਨਾਲ ਵੀ ਗੱਲਬਾਤ ਕਰਦੇ ਆ, ਸਾਰਿਆਂ ਨੂੰ ਅੱਤਵਾਦ ਦੇ ਖਾਨੇ ਦੇ ਵਿੱਚ ਧੱਕ ਦਿੱਤਾ ਜਾਂਦਾ। ਇਹ ਕਿਹੋ ਜਿਹੀ ਪਾਲਿਸੀ ਹੈ ਸਿਸਟਮ ਦੀ?
ਇੰਡੀਆ ਦੀ ਤਾਂ ਕੋਈ ਪਾਲਿਸੀ ਹੈ ਹੀ ਨਹੀਂ। ਜੇ ਆਪਾਂ ਕਹੀਏ ਇਹਨਾਂ ਦੇ ਕੋਈ ਰੂਲਸ ਰੈਗੂਲੇਸ਼ਨ ਨੇ, ਕੋਈ ਸਟੈਂਡਰਡ ਨੇ, ਇਹਨਾਂ ਦਾ ਕੋਈ ਵੀ ਨਹੀਂ ਹੈਗਾ, ਬਸ ਆਪਣਾ ਸੈਲਫ ਇੰਟਰਸਟ ਮੇਨ ਆ। ਪਰ ਕੈਨੇਡਾ ਇੱਕ ਕਹਿਣ ਕਹਾਣ ਵਾਲਾ ਇੱਕ ਡੈਮੋਕ੍ਰੈਟਿਕ ਨੇਸ਼ਨ ਹੈ ਨੇ ਫਲਾਣ ਤੇ ਧਮਕਾਣ ਆ। ਪਰ ਜਦੋਂ ਆਪਾਂ ਉੱਥੇ ਜਾ ਕੇ, ਪਰ ਇਹ ਮੈਂ ਕਈ ਵਾਰ ਸੋਚਦਾ ਕਿ ਜਾਣ ਕੇ ਕਰ ਰਹੇ ਨੇ ਕਿ ਹੋ ਰਹੀਆਂ ਨੇ। ਹੁਣ ਜਦੋਂ ਮੋਦੀ ਨੂੰ ਜੀ ਸੈਵਨ ਤੇ ਸੱਦਿਆ ਸੀ, ਉਹ ਭਾਈ ਸ਼ਹੀਦੀ ਵਾਲੀ ਐਨੀਵਰਸਰੀ ਦੇ ਉੱਤੇ ਸੱਦਿਆ ਸੀ।
ਹੂੰ ਹੂੰ
ਚਲੋ ਆਪਾਂ ਮੰਨ ਲਿਆ ਤੋਂ ਗਲਤੀ ਸੀ, ਜਾਣ ਕੇ ਨਹੀਂ ਕੀਤਾ। ਤੇ ਅੱਜ ਐਨੀਵਰਸਰੀ ਆ, ਜਦੋਂ ਕਹਿ ਰਹੇ ਨੇ ਛੇ ਡਿਪਲੋਮੈਟਸ ਆਪਾਂ ਅਨਪ੍ਰੈਸੀਡੈਂਟਡ ਹੈ ਤੇ ਛੇ ਡਿਪਲੋਮੈਟਸ ਤੋਂ ਕੱਢੇ ਨੇ ਫੋਰਨ ਇੰਟਰਫੀਰੈਂਸ ਕਰਕੇ ਕਰਕੇ ਇੱਕ ਸਾਲ ਬਾਅਦ ਚੋਂ ਕਹਿ ਰਹੇ ਨੇ ਸਾਡੇ ਸ਼ੇਅਰਡ ਵੈਲਿਊਜ਼ ਨੇ, ਡੈਮੋਕ੍ਰੈਟਿਕ ਸਭ ਕੁਝ। ਜਦੋਂ ਆਪਾਂ ਪੜ੍ਹਦੇ ਹਾਂ, ਉਹਦੇ 'ਚ ਓਇਲ ਐਂਡ ਗੈਸ ਦੀ ਵੀ ਗੱਲ, ਸਪਲਾਈ ਚੇਨਸ ਦੀ ਵੀ ਗੱਲ ਹੋ ਰਹੀ ਹੈ, ਐਜੂਕੇਸ਼ਨ ਡਾਇਲੌਗ ਬਾਰੇ ਵੀ ਸਾਰੀ ਗੱਲਬਾਤ ਹੈਗੀ ਹੈ। ਉਹ 'ਚ ਫੋਰਨ ਇੰਟਰਫੀਰੈਂਸ ਅਹਿਮ ਮੁੱਦੇ ਨੇ ਕਰਕੇ ਹੀ ਵਿਗੜਿਆ ਸੀ, ਉਹਦਾ ਜ਼ਿਕਰ ਤੱਕ ਨਹੀਂ। ਹੁਣ ਇੰਡੀਆ ਤਾਂ ਮੂਰਖ ਸਮਝਦਾ ਹੀ ਸਮਝਦਾ ਹੈ, ਕੈਨੇਡਾ ਵੀ ਸਮਝਦਾ ਹੈ। ਇਹ ਮੈਨੂੰ ਇਹ ਸਟ੍ਰੈਟਜੀ ਕੋਈ ਸਮਝ ਨਹੀਂ ਲੱਗ ਰਹੀ। ਤੇ ਸਾਡੀ ਕਮਿਊਨਿਟੀ ਹੁਣ ਜੇ ਚੁੱਪ ਕਰਕੇ ਆਪਾਂ ਇਸ ਚੀਜ਼ ਨੂੰ ਬਰਦਾਸ਼ਤ ਕਰਾਂਗੇ ਕੁਛ, ਤਾਂ ਫਿਰ ਤਾਂ ਅਸੀਂ ਡਿਜ਼ਰਵ ਕਰਦੇ ਹਾਂ ਇਸ ਤਰ੍ਹਾਂ। ਮੈਂ ਤਾਂ ਇੰਨਾ ਹੀ ਕਹੂੰਗਾ।
ਸਰਦਾਰ ਬਲਪ੍ਰੀਤ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਕਿ ਇੰਡੀਆ ਦਾ ਜਿਹੜੀ ਸੋਵਰਨਟੀ ਆ, ਇੰਡੀਆ ਦਾ ਜਿਹੜਾ ਸਿਸਟਮ ਹੈ, ਉਹ ਜਿਹੜਾ ਵੀ ਇੰਡੀਆ ਦੇ ਖਿਲਾਫ ਚੱਲਦਾ ਉਹਨੂੰ ਅੱਤਵਾਦ ਦੇ ਖਾਤੇ 'ਚ ਪਾ ਦਿੰਦੇ ਨੇ। ਜਦੋਂ ਆਪਾਂ ਇੰਡੀਆ ਦੇ ਫਾਰਮੂਲੇ ਦੀ ਗੱਲ ਕਰਦੇ ਹਾਂ ਤੇ ਇੱਥੇ ਕੈਨੇਡਾ ਦੇ ਵਿੱਚ ਆਫ ਕੋਰਸ ਬਲੋਕ ਵਾਲੇ ਆਪਣੇ ਆਪ ਨੂੰ ਕੈਨੇਡਾ ਤੋਂ ਵੱਖ ਹੋਣ ਦੀ ਗੱਲ ਕਰਦੇ ਨੇ। ਉਹਨਾਂ ਦੇ ਹਿਸਾਬ ਦੇ ਨਾਲ ਤਾਂ ਫਿਰ ਜਿਹੜੇ ਜਿਹੜੇ ਕਿਊਬਿਕ ਵਾਲੇ ਨੇ ਉਹਨਾਂ ਨੂੰ ਕਿਹੜੇ ਖਾਤੇ 'ਚ ਪਾਉਣਾ ਚਾਹੀਦਾ, ਅੱਤਵਾਦ ਦੇ ਜਾਂ ਉਹ ਫਰੀਡਮ ਵਾਲੇ ਪਾਸੇ ਵਿੱਚ, ਜਾਂ ਫਿਰ ਉਹਨਾਂ ਨੂੰ ਇੱਕ ਸੈਪਰੇਟਿਸਟ ਵੀ ਕਹਿੰਦੇ ਨੇ। ਇਸੇ ਤਰ੍ਹਾਂ ਅਲਬਰਟਾ ਵਿੱਚ ਵੀ ਕਿਤੇ ਨਾ ਕਿਤੇ ਮੰਗ ਹੁਣ ਉੱਠ ਰਹੀ ਹੈ ਅਤੇ ਸੂਬਿਆਂ ਦੇ, ਸਟੇਟਸ ਦੇ ਵੱਖਰੇ ਇਸ਼ੂਜ਼ ਹੋ ਸਕਦੇ ਨੇ, ਪਰ ਇਹੋ ਜਿਹੀ democratic value, India largest democratic country ਹੈ, ਕੈਨੇਡਾ ਨੂੰ ਤਾਂ ਕੁਛ ਸਮਝਦੇ ਹੀ ਨਹੀਂ। ਇਹ ਤਾਂ ਇਸ ਤਰੀਕੇ ਨਾਲ ਤਾਂ ਗੱਲ ਕਿਸੇ ਪਾਸੇ ਲੱਗ ਨਹੀਂ ਸਕਦੀ, ਜਾਂ ਫਿਰ ਕੈਨੇਡਾ ਦੇ ਵਿੱਚ ਕੋਈ ਜਾਂ ਕਹਿ ਲਓ ਬਾਈਲੈਟਰਲ ਗੱਲਬਾਤ ਹੁੰਦੀ ਰਹੇਗੀ, ਕੈਨੇਡਾ ਦੇ ਆਪਣੇ ਇਸ਼ੂ ਨੇ, ਇੰਡੀਆ ਦੇ ਆਪਣੇ ਇਸ਼ੂ ਨੇ, ਫੋਰਗੇਟ ਅਬਾਊਟ that.
ਹੁਣ ਕੈਨੇਡਾ ਨੇ ਆਪਣਾ ਸੈਲਫ ਇੰਟਰਸਟ ਦੇਖਣਾ ਹੈ ਮੈਂ ਸਮਝਦਾ ਹਾਂ।
ਜੀ,
ਕਾਰਨੀ ਬਿਜ਼ਨਸਮੈਨ ਹੈ, ਉਹਨੇ ਬਿਜ਼ਨਸ ਦੇਖਣਾ ਹੈ, ਬਿਜ਼ਨਸ ਨੰਬਰ ਵਨ ਹੈ। ਉਹਨੂੰ ਹਿਊਮਨ ਰਾਈਟਸ ਦੇ ਨਾਲ ਇਹੋ ਜਿਹੀਆਂ ਗੱਲਾਂ ਬਾਰੇ ਜਾਣਕਾਰੀ ਵੀ ਨਹੀਂ, ਕੋਈ ਦਿਲਚਸਪੀ ਨਹੀਂ। ਬਟ ਜਿਹੜਿਆਂ ਨੇ ਇਹਨੂੰ ਇਲੈਕਟ ਕੀਤਾ ਵਾਸਿਆ ਕਿ ਅਸੀਂ ਇਸ ਨੂੰ ਇਸ ਨੂੰ ਇਸ਼ੂ ਬਣਾਉਣਾ ਕਿ ਨਹੀਂ ਬਣਾਉਣਾ। ਤੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਜਦੋਂ ਮੈਂ ਲਿਬਰਲਸ ਨਾਲ ਗੱਲ ਕੀਤੀ ਆ, ਉਹ ਕਹਿੰਦੇ ਸੀ ਕਿ ਜਦੋਂ ਆਪਾਂ ਪੈਲਸਟਾਈਨ, ਹਰੇਕ ਮੁਸਲਮਾਨ ਪੁੱਛਿਆ ਜਾਂਦਾ ਤੁਸੀਂ ਪੈਲਸਟਾਈਨ ਬਾਰੇ ਕੀ ਕਰੋਗੇ, ਕਹਿੰਦੇ ਤੁਹਾਡੇ ਸਿੱਖਾਂ ਦੇ ਘਰਾਂ 'ਚ ਜਾਂਦੇ ਆ, ਕੋਈ ਇਸ ਇਸ਼ੂ ਨੂੰ ਮਤਲਬ ਰੇਜ਼ ਨਹੀਂ ਕਰਦਾ ਹਰਦੀਪ ਸਿੰਘ ਨਿੱਜਰ ਬਾਰੇ, ਤੂੰ ਕਰਦਾ ਆ, ਕੋਈ ਸਿੱਖ ਜਥੇਬੰਦੀਆਂ ਮਾੜੀਆਂ ਮੋਟੀਆਂ ਕਰਦੇ, ਪਰ ਆਮ ਸਿੱਖ ਤਾਂ ਕਹਿੰਦਾ
ਹੂੰ
ਜਿੰਨਾ ਚਿਰ ਤੱਕ ਅਸੀਂ ਇਸ ਨੂੰ ਆਪ ਨਹੀਂ ਇਸ਼ੂ ਬਣਾਉਂਦੇ, ਕਿਸੇ ਹੋਰ ਨੇ ਬਾਹਰੋਂ ਆ ਕੇ। ਸੋ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜਾ ਸਟੈਪ ਸੀ ਤੇ ਜਿੰਨੀ ਆਪੋਜੀਸ਼ਨ ਸਾਡੀ ਕਮਿਊਨਿਟੀ ਵੱਲੋਂ ਹੋਣੀ ਚਾਹੀਦੀ ਸੀ, ਕਹਿ ਸਕਦਾ ਸਾਡੇ ਤੋਂ ਨਹੀਂ ਹੋਈ। ਕਿਉਂ ਨਹੀਂ ਹੋਈ? ਕਈ ਚੀਜ਼ਾਂ ਬਾਰੇ ਡਰਦੇ ਨੇ, ਕੋਈ ਹੋਰ ਡਰ ਡਰ ਮਾਰਦਾ ਹੈ।
ਹੂੰ ਹੂੰ
ਤਰ੍ਹਾਂ ਗ੍ਰਾਫ ਚੱਲਦਾ ਕੈਨੇਡਾ ਦੇ ਵਿੱਚ, ਤੁਸੀਂ ਬਲੌਕ ਦੀ ਗੱਲ ਕੀਤੀ ਹੈ ਵਗੈਰਾ, ਮੈਂ ਇੱਕ ਚੀਜ਼ ਮੈਂ ਕਹਿ ਸਕਦਾ, ਇਹ ਜਿਹੜਾ ਬਲੌਕ ਆ ਉਹ ਸਿੱਖ ਜੈਨੋਸਾਈਡ ਇਸ਼ੂ ਨੂੰ ਸਮਝਦਾ ਹੈ। ਉਹਨਾਂ ਨੇ ਕਿ ਅਸੀਂ ਇੰਡੀਆ ਦੇ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗੇ ਤੇ ਸਿੱਖ ਜੈਨੋਸਾਈਡ ਨੂੰ ਅਸੀਂ ਮਾਨਤਾ ਦਿੰਦੇ ਹਾਂ, ਪਰ ਉਹ ਆਪਣੇ ਤੌਰ ਦੇ ਉੱਤੇ ਨਾਲ ਟਰੀਟਮੈਂਟ ਹੈ ਉਹ ਬਹੁਤ ਖਰਾਬ ਕਰ ਰਹੇ ਨੇ। ਹੁਣ ਤੁਸੀਂ ਨੋਟ ਕੀਤਾ ਨਹੀਂ, ਲੀਡਿੰਗ ਪਾਰਟੀ ਆ ਬਲੌਕ ਕੁਬੈਕਵਾ ਦੀ ਜਿਹੜੀ ਪ੍ਰੋਵਿੰਸ਼ੀਅਲ ਪਾਰਟਨਰ, ਉਹਨੂੰ ਪੀਕਿਊ ਕਹਿੰਦੇ, ਪਾਰਟੀ ਕੁਬੈਕਵਾ, ਉਹਨਾਂ ਨੇ ਐਲਾਨਿਆ ਆ ਕਿ ਜੇ ਅਸੀਂ ਜਿੱਤ ਗਏ ਤੋਂ ਉੱਚਾ ਉਹਨਾਂ ਦਾ ਆ, ਕਿਹਾ ਕਿ ਅਸੀਂ ਧਾਰਮਿਕ ਚਿੰਨ੍ਹ ਜਿਹੜੇ ਬੱਚੇ ਸਕੂਲ ਆਉਂਦੇ ਨੇ ਉਹਨਾਂ ਦੇ ਵੀ ਲਹਾਵਾਂਗੇ। ਪਹਿਲਾਂ ਤਾਂ ਟੀਚਰਾਂ ਦੇ ਲਹਾਤੇ, ਪਰ ਕਹਿੰਦੇ ਸੀ ਬੱਚਿਆਂ ਦੇ ਵੀ ਲਹਾਵਾਂਗੇ। ਹੁਣ ਦੱਸੋ ਇਹ ਕਾਹਦੀ ਆਜ਼ਾਦੀ ਹੈ ਕਿ ਅਸੀਂ ਕਹਿੰਦੇ ਹਾਂ ਕਿ ਆਜ਼ਾਦੀ ਆ, ਕਲੌਜ਼ ਨੂੰ ਯੂਜ਼ ਕਰਕੇ ਕੁਬੈਕ ਨੇ ਤਾਂ ਸਾਡੇ ਕਕਾਰ ਲਹਾਤੇ, ਤੇ ਬਾਕੀ ਪ੍ਰੋਵਿੰਸਸ ਦੇ ਵਿੱਚ ਇਹ ਕਿਸ ਤਰ੍ਹਾਂ ਹੋਊਗਾ, ਕਦੋਂ ਹੋਊਗਾ, ਆਪਾਂ ਕੁਝ ਨਾਟਵਿਦਸਟੈਂਡਿੰਗ ਕਲੌਜ਼ ਬਾਰੇ ਸੁਪਰੀਮ ਕੋਰਟ ਦੇ ਵਿੱਚ ਚਰਚਾ ਹੋ ਰਹੀ ਹੈ, ਉਹਦੇ ਬਾਰੇ ਫਾਈਲ ਕੀਤੀ ਹੋਈ ਹੈ, ਸੁਪਰੀਮ ਕੋਰਟ 'ਚ ਸੁਣਵਾਈ ਹੋਊਗੀ, ਪਰ ਲੱਗਦਾ ਨਹੀਂ ਕਿ ਸੁਪਰੀਮ ਕੋਰਟ ਨਾਟਵਿਦਸਟੈਂਡਿੰਗ ਕਲੌਜ਼ ਬਾਰੇ ਕੁਝ ਕਰ ਸਕੂ।
ਹੂੰ ਹੂੰ
ਮੁੱਕਦੀ ਇਹ ਆ,
ਜਦੋਂ ਜੀ ਗੋ ਅਹੈਡ।
ਮੈਂ ਫਿਨਿਸ਼ ਕਰਦਾ ਕਿ ਗੱਲ ਤਾਂ ਇੱਥੇ ਮੁੱਕਦੀ ਆ ਕਿ ਜਿੰਨਾ ਚਿਰ ਤੱਕ ਨਹੀਂ ਹੁੰਦਾ ਨਾ, ਜਿੰਨਾ ਚਿਰ ਤੱਕ ਸਾਡੀ ਆਪਣੀ ਆਜ਼ਾਦੀ ਨਹੀਂ ਦਾ ਦੇਸ਼ ਨਹੀਂ ਬਣਦਾ, ਤਾਂ ਆਪਾਂ ਕਿਸੇ ਤੋਂ ਕੋਈ ਉਮੀਦ ਨਾ ਰੱਖੀਏ ਕਿ ਸਾਡੇ ਨਾਲ ਕੋਈ ਇਨਸਾਫ ਕਰੂਗਾ ਜਾਂ ਕੋਈ ਸਟੈਂਡਰਡਸ ਹੋਣਗੇ।
ਹੂੰ
ਅਸੀਂ ਤਾਂ ਉਦਾਂ ਹੀ ਤੁਰੇ ਫਿਰਦੇ ਹਾਂ, ਚੁਰਾਸੀ ਦਾ ਮਾਲ ਜਿਹਨੂੰ ਆਪਾਂ ਕਹਿੰਦੇ ਹਾਂ। ਜਿੰਨਾ ਚਿਰ ਤੱਕ ਆਪਣਾ ਰਾਜਨੀਤੀ ਨਹੀਂ ਬਣਦੀ ਦੁਨੀਆ 'ਚ, ਤਾਂ ਆਪਾਂ ਇਹ ਐਕਸਪੈਕਟ ਕਰੀਏ।
ਇਹ ਵੀ ਗੱਲ ਤੁਹਾਡੀ ਸਹੀ ਹੈ, ਪਰ ਦੂਜੇ ਪਾਸੇ ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਜਿਹੜੇ ਹੁਣ ਬਹੁਤ ਵੱਡੇ ਲੈਵਲ 'ਤੇ ਸਿੱਖ ਕਮਿਊਨਿਟੀ, ਸਿੱਖ ਨੇਸ਼ਨ ਨੂੰ, ਕਹਿ ਲਓ ਸੰਸਥਾਵਾਂ ਨੂੰ ਆਪਣੀ ਸੋਵਰਨਟੀ ਵੱਲ ਧਿਆਨ ਦੇਣ ਦੀ ਲੋੜ ਆ। ਅਤੇ ਤੁਸੀਂ ਗੱਲ ਗਾਜ਼ਾ ਦੀ, ਫਲਸਤੀਨ ਦੇ ਕੀਤੀ ਆ। ਅੱਜ ਟਰੰਪ ਸਾਹਿਬ ਨੇ ਇਜ਼ਰਾਈਲੀ ਪਾਰਲੀਮੈਂਟ ਨੂੰ ਵੀ ਸੰਬੋਧਨ ਕੀਤਾ। ਉਸ ਤੋਂ ਬਾਅਦ ਉਹ ਈਜਿਪਟ ਦੇ ਵਿੱਚ ਇੱਥੇ ਵੀਹ ਦੇਸ਼ਾਂ ਦੇ ਨੁਮਾਇੰਦੇ, ਕੈਨੇਡਾ ਦੇ ਪ੍ਰਧਾਨ ਮੰਤਰੀ ਵੀ ਉੱਥੇ ਪਹੁੰਚੇ ਹੋਏ ਸਨ, ਉਹਨਾਂ ਨੂੰ ਵੀ ਸੰਬੋਧਨ ਕੀਤਾ। ਜਿਹੜੀ Middle East Gaza Israel peace plan ਆ, ਉਹਦੇ 'ਤੇ ਸਾਈਨ ਵੀ ਕੀਤੇ ਨੇ। ਫਿਊਚਰ ਵਿੱਚ ਕੀ ਹੋਏਗਾ, ਇਹ ਵੀ ਇੱਕ ਇਤਿਹਾਸਕ ਗੱਲਬਾਤ ਹੈ। ਗਾਜ਼ਾ ਟੂ ਸਟੇਟ ਸੋਲੂਸ਼ਨ ਵੱਲ ਵੀ ਕੰਮ ਚੱਲ ਰਿਹਾ ਜਾ ਰਿਹਾ। ਸੋ ਇਹਦੇ 'ਤੇ ਕੋਈ comment ਕਰਨਾ ਚਾਹੁੰਦੇ ਤਾਂ ਆਪਾਂ ਸਮਾਪਤੀ ਕਰੀਏ, ਕੁਝ ਹੋਰ ਗੱਲ ਕਰਨੀ ਚਾਹੁੰਦੇ, ਅਪ ਟੂ you.
ਦੇਖੋ, ਜੋ ਦੁਨੀਆ 'ਚ ਚੱਲ ਰਿਹਾ ਆ ਉਹ ਉਥਲ ਪੁਥਲ ਤਾਂ ਸਾਰਿਆਂ ਨੂੰ ਦਿਸ ਰਹੀ ਹੈ, ਤੇ ਪੈਲਸਟਾਈਨ ਦੇ ਵਿੱਚ ਹੈਰਾਨਜਨਕ ਹੈਰਾਨੀਜਨਕ ਆ ਕਿ ਸਾਡੇ ਸਾਹਮਣੇ ਸੱਤਰ ਹਜ਼ਾਰ ਬੜੇ ਬੇਰਹਿਮੀ ਨਾਲ ਉਹਨਾਂ ਨੇ ਮਾਰੇ ਨੇ ਤੇ ਉਹਨਾਂ ਦੇ ਸਭ ਉਹ ਇੰਡੀਆ ਹੈ। ਮੈਂ ਕਹਿ ਸਕਦਾ ਹਾਂ ਕਿ ਇਹ ਦੋ ਜਿਹੜੀਆਂ ਇਜ਼ਰਾਈਲ ਵਾਲੀ ਲੌਬੀ ਹੈਗੀ ਆ ਤੇ ਜਿਹੜੀ ਹਿੰਦੂਤਵ ਵਾਲੀ ਲੌਬੀ ਹੈਗੀ, ਇੰਡੀਆ ਵਾਲੀ ਲੌਬੀ, ਉਹਨਾਂ ਦੇ ਆਪਸ 'ਚ ਇੱਕ ਗੂੜ੍ਹਾ ਬੰਨ੍ਹਦੇ ਆ ਕਿ ਆਪਾਂ ਸੈਲਫ ਇੰਟਰਸਟ ਜਿਹੜਾ ਆ ਉਹ ਨੰਬਰ ਵਨ ਰੱਖਣਾ ਆ, ਨੂੰ ਤਬਾਹ ਕਰਨੀ ਪੈ ਜਾਵੇ ਦੁਨੀਆ ਦੇ ਵਿੱਚ, ਮਤਲਬ ਬੱਚੇ ਮਾਰੇ ਜਾਣ ਜਨਾ, ਕਿ ਅਸੀਂ ਆਪਣਾ ਸੈਲਫ ਇੰਟਰਸਟ ਇਹਦੇ ਵਿੱਚੋਂ ਕੱਢਣਾ ਹੈ। ਤੇ ਇਜ਼ਰਾਈਲ ਨੇ ਤਾਂ ਕਰਕੇ ਦਿਖਾ ਤੱਕ, ਮਤਲਬ ਐਂਡ ਨਹੀਂ ਹੋਇਆ, ਮਤਲਬ ਆਤੀ ਹੋ ਗਈ ਉਹਨਾਂ ਨੂੰ, ਕਿਸੇ ਦੁਨੀਆ ਵਿੱਚ ਵੀ ਕਿਸੇ ਨੇ ਨਹੀਂ ਰੋਕਿਆ। ਹੁਣ ਇੰਡੀਆ ਚਾਹੁੰਦਾ ਹੈ ਕਿ ਅਸੀਂ ਵੀ ਹੋਈਏ। I don't think ਉਹ ਇਸ ਲੈਵਲ ਤੇ ਪਹੁੰਚ ਸਕਦੇ ਨੇ, ਮਤਲਬ ਦੁਨੀਆ ਵਿਸ਼ਵ ਗੁਰੂ ਕੋਈ ਨਹੀਂ ਸਮਝਦਾ, ਬਟ ਉਹ ਚਾਹੁੰਦੇ ਤਾਂ ਇਹੀ ਨੇ ਨਾ ਕਿ ਅਸੀਂ ਅਸੀਂ ਕਿਸੇ ਰੂਲ ਆਫ ਲਾਅ ਨੂੰ ਨਾ ਫੋਲੋ ਕਰੀਏ, ਅਸੀਂ ਵੀ ਖੁੱਲ੍ਹ ਕੇ ਮਾਰੀਏ।
ਹੂੰ ਹੂੰ
ਬਟ ਇਹ ਤਾਂ ਹੁਣ ਟਾਈਮ ਹੀ ਦੱਸੂਗਾ ਕਿ।
ਜੀ, ਇਹ ਵੀ ਗੱਲ ਸਹੀ ਹੈ, ਪਰ ਆਪਾਂ ਕਈ ਵਾਰੀ ਦੇਖਦੇ ਹਾਂ ਜੋ ਕੁਛ ਗਾਜ਼ਾ ਦੇ ਵਿੱਚ ਹੋਇਆ ਆਲਮੋਸਟ ਇੱਦਾਂ ਦਾ ਹੀ, ਇਸ ਤੋਂ ਵੀ ਭਿਆਨਕ ਸੀ। ਚੁਰਾਸੀ ਵਿੱਚ ਤੋਪਾਂ ਟੈਂਕਾਂ ਦੇ ਨਾਲ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਗਿਆ, ਸਿੱਖਾਂ ਦੀ ਜੈਨੋਸਾਈਡ ਹੁੰਦੀ ਹੈ। ਸੋ ਗੱਲ ਗਾਜ਼ਾ ਦੀ ਵੀ ਹੈ, ਗੱਲ ਇਜ਼ਰਾਈਲ ਦੀ ਵੀ ਹੈ। ਜੇਕਰ ਇਜ਼ਰਾਈਲ ਦੀ ਕੋਈ ਜਿਹੜਾ ਹਮਾਸ ਵੱਲੋਂ ਹਮਲਾ ਕੀਤਾ ਉਹ ਵੀ ਠੀਕ ਨਹੀਂ ਸੀ, ਆਪਾਂ ਇਹ ਉਹਨੂੰ ਕੰਡੈਮ ਕਰਨਾ। ਦੂਜੇ ਪਾਸੇ ਆਪਾਂ ਇਹ ਵੀ ਦੇਖਦੇ ਹਾਂ ਕਿ ਇਜ਼ਰਾਈਲ ਵੱਲੋਂ ਜਿਹੜੀ ਤਬਾਹੀ ਕੀਤੀ ਗਈ ਉਹ ਵੀ ਆਪਾਂ ਬਿਲਕੁਲ ਨਹੀਂ ਹੋਣੀ ਚਾਹੀਦੀ ਸੀ। ਸੋ ਇਹ ਬਹੁਤ ਸਾਰੇ ਮੁੱਦੇ ਨੇ ਜਿਹੜੇ ਵਰਲਡ ਲੈਵਲ ਦੇ ਵੀ ਨੇ, ਸਾਨੂੰ ਆਪ ਵੀ ਵਿਚਾਰਦੇ ਰਹਿਣਾ ਚਾਹੀਦਾ। ਅਖੀਰ 'ਤੇ ਇੱਕ ਮਿੰਟ ਕੁਝ ਹੋਰ ਮੈਸੇਜ ਦੇਣਾ ਚਾਹੁੰਦੇ, ਉਸ ਤੋਂ ਬਾਅਦ ਆਪਾਂ ਸਮਾਪਤੀ ਕਰੀਏ। ਧੰਨਵਾਦ।
ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਨੂੰ ਅਸੀਂ ਇੱਕ ਬੁਲੀਇੰਗ ਸਰਵੇ ਰਿਲੀਜ਼ ਰਿਲੀਜ਼ ਕਰ ਰਹੇ ਹਾਂ, ਜਿਸ ਵਿੱਚ ਸਿੱਖ ਸਰਵੇ, ਬੱਚੇ ਜਿਹੜੇ ਨੇ ਉਹਨਾਂ ਨਾਲ ਬੁਲੀਇੰਗ ਕਿਹੜੇ ਲੈਵਲ ਤੇ ਹੁੰਦੀ ਹੈ, ਉਹ ਸਾਰੇ ਅਸੀਂ ਸਰਵੇ ਪੂਰੇ ਕੀਤੇ ਸੀ ਸਮਰ ਬਾਤ ਕਰਕੇ।
ਹਾਂਜੀ, ਹਾਂ, ਓਕੇ,
ਤਿੰਨ ਤਿੰਨ ਸੌ ਬੱਚੇ ਸੀਗੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਪਰ ਰਿਲੀਜ਼ ਕਰ ਰਹੇ ਹਾਂ। ਉਹ ਮੈਂ ਐਨਕਰੇਜ ਕਰੂੰਗਾ ਸਾਰੇ ਦੇਖਿਓ, ਉਹ 'ਚ ਕਈ ਨਾਲੇ ਉਹਦੇ 'ਚ ਤੁਹਾਨੂੰ ਸਟੈਟਿਸਟਿਕਸ ਮਿਲਣਗੇ।
ਹੂੰ ਹੂੰ ਹਾਂ, ਠੀਕ ਹੈ ਜੀ, ਆਪਾਂ ਫਿਰ ਵੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।